ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪੈਂਦੀ ਨਹਿਰ ਦੇ ਵਿੱਚ ਚਾਰ ਮੁੰਡੇ ਨਹਾਉਣ ਵਾਸਤੇ ਗਏ। ਵਿੱਚੋਂ ਇੱਕ ਮੁੰਡੇ ਨੇ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ। ਉਹਨੇ ਐਸੀ ਛਲਾਂਗ ਨਹਿਰ ਦੇ ਅੰਦਰ ਲਗਾਈ ਕਿ ਮੁੜ ਵਾਪਸ ਨਹੀਂ ਆਇਆ, ਉੱਪਰ ਨਹੀਂ ਆਇਆ। ਦੱਸਿਆ ਜਾ ਰਿਹਾ ਥੋੜ੍ਹੇ ਬਹੁਤ ਉਹ ਮੁੰਡੇ ਨੇ ਜਦੋਂ ਹੱਥ ਪੈਰ ਮਾਰੇ, ਪਾਣੀ ਦੀ ਹਿਲਜੁਲ ਹੋਈ, ਪਰ ਉਹ ਜਿਹੜਾ ਲੜਕਾ ਉੱਪਰ ਹੀ ਨਹੀਂ ਆਇਆ। ਉਸ ਮੁੰਡੇ ਦੇ ਦੋਸਤਾਂ ਦੇ ਦੱਸਣ ਮੁਤਾਬਕ ਕਿ ਅਸੀਂ ਉਸ ਮੁੰਡੇ ਨੂੰ ਭਾਲਦੇ ਰਹੇ, ਆਪਣੇ ਦੋਸਤ ਨੂੰ ਭਾਲਦੇ ਰਹੇ, ਪਰ ਉਹ ਸਾਨੂੰ ਕਿਤੇ ਨਹੀਂ ਲੱਭਾ। ਤੇ ਫੇਰ ਮੌਕੇ ਦੇ ਉੱਪਰ ਪੁਲਿਸ ਬੁਲਾਈ ਗਈ, ਪ੍ਰਸ਼ਾਸਨ ਬੁਲਾਇਆ ਗਿਆ। ਪ੍ਰਸ਼ਾਸਨ ਨੇ ਉਸ ਮੁੰਡੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਅੱਜ 2 ਦਿਨ ਬੀਤ ਚੁੱਕੇ ਨੇ, ਮੁੰਡੇ ਦੀ ਭਾਲ ਜਾਰੀ ਆ। ਆਹ ਸੁਣੋ ਮੌਕੇ ਤੇ ਮੌਜੂਦ ਮੁੰਡੇ ਦੇ ਪਰਿਵਾਰ ਦਾ ਕੀ ਕਹਿਣਾ। ਮੁੰਡੇ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਇਹ ਚਾਰ ਜਣੇ ਨਹਾਉਣ ਗਏ ਸੀ ਨਹਿਰ ਦੇ ਉੱਪਰ, ਪਰ ਸਾਡਾ ਮੁੰਡਾ ਘਰ ਵਾਪਸ ਨਹੀਂ ਆਇਆ। ਉਹਨਾਂ ਦਾ ਕਹਿਣਾ, ਇਹ ਸਾਰੀ ਗੱਲਬਾਤ ਸਾਨੂੰ ਦੋਸਤਾਂ ਨੇ ਦੱਸੀ, ਫੋਨ ਕਰਕੇ ਸੱਦਿਆ ਕਿ ਤੁਹਾਡਾ ਜਿਹੜਾ ਲੜਕਾ ਜਦੋਂ ਅਸੀਂ ਨਹਿਰ ਤੇ ਨਹਾਉਣ ਗਏ ਤਾਂ ਉਹ ਸਾਨੂੰ ਮਿਲਿਆ ਹੀ ਨਹੀਂ, ਜਦੋਂ ਉਹਨੇ ਇੱਕ ਵਾਰ ਨਹਿਰ ਦੇ ਅੰਦਰ ਛਲਾਂਗ ਮਾਰ ਦਿੱਤੀ। ਦੋਸਤੋ, ਬਹੁਤ ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਹਰ ਰੋਜ਼ ਬਹੁਤ ਵੱਡੇ ਪੱਧਰ ਤੇ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਨਹਿਰ ਦੇ ਵਿੱਚ ਨਹਾਉਣ ਗਏ ਬੱਚੇ ਜਾਂ ਵੱਡੇ ਜਦੋਂ ਨਹਿਰ ਤੇ ਨਹਾਉਣ ਜਾਂਦੇ ਨੇ ਤਾਂ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਉਹਨਾਂ ਦਾ ਪੈਰ ਫਿਸਲ ਜਾਂਦਾ ਜਾਂ ਕੋਈ ਹੋਰ ਕਾਰਨ ਹੁੰਦਾ ਕਿ ਉਹ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ ਤੇ ਫਿਰ ਵਾਪਸ ਨਹੀਂ ਆਉਂਦੇ, ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਆ। ਫਿਰ ਵੀ ਲੋਕ ਸਾਡੇ ਇਹਨਾਂ ਘਟਨਾਵਾਂ ਤੋਂ ਸਬਕ ਨਹੀਂ ਲੈਂਦੇ ਤੇ ਵਾਰ-ਵਾਰ ਇੱਕੋ ਗਲਤੀ ਕਰਦੇ ਨੇ ਤੇ ਫਿਰ ਉਹ ਗਲਤੀ ਦਾ ਖਮਿਆਜਾ ਆਪਣੀ ਜ਼ਿੰਦਗੀ ਖਤਮ ਕਰਕੇ, ਆਪਣੀ ਮੌਤ ਸਹੇੜ ਕੇ ਕਈ ਵਾਰ ਭੁਗਤਣਾ ਪੈਂਦਾ, ਜਿਵੇਂ ਆਹ ਵੀਰ ਦੇ ਨਾਲ ਹੋਇਆ। ਬੇਹੱਦ ਮੰਦਭਾਗੀ ਘਟਨਾ। ਅੱਜ ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਸ ਮੁੰਡੇ ਦੇ ਪਰਿਵਾਰ ਦਾ ਕੀ ਕਹਿਣਾ, ਆਹ ਸੁਣੋ।
ਜੀਜਾ ਜੀ ਸਾਜਨ ਮਸੀਹ। ਇਹ ਚਾਰ ਜਣੇ ਨਹਾਉਣ ਆਏ ਸੀ, ਬੱਦੋਵਾਲ ਦੇ ਸੀ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋਹੜਵਾਲ ਦਾ ਸੀ। ਅੱਛਾ। ਤੇ ਇਹ ਨਹਾਉਣ ਆਏ ਸੀ। ਉਹਨੇ ਮਤਲਬ ਕਿ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ। ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਇਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋਲ ਗਏ ਸੀ, ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ।
ਨਹਿਰੀ ਵਿਭਾਗ ਕੋਲ ਗਏ ਤੁਸੀਂ?
ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ। ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ।
ਮੇਰਾ ਭਤੀਜਾ ਜੀ।
ਮਤਲਬ ਭਾਜੀ, ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਤੇ ਵੀ ਨਹਾਉਣ ਆਏ ਆ ਤਿੰਨ ਜਾਣੇ ਸੀ, ਮੰਨ ਲਓ ਤਿੰਨ ਜਾਣੇ ਹੋਰ ਸੀ, ਚੌਥਾ ਉਹ ਆਪ ਸੀ ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵਿੱਚ ਹੀ ਮੰਨ ਲਓ ਕਹਿੰਦੇ ਵੀ ਉਹਨੇ ਛਾਲ ਮਾਰਤੀ ਆ, ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ, ਬੰਦਾ ਡੁੱਬ ਗਿਆ, ਨਹੀਂ ਲੱਭਾ। ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਉਹ ਕੱਲ੍ਹ ਦੇ ਡਏ ਆ ਲੱਭਣ। ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ, ਵੇਖੋ ਘੰਟੇ ਕੁ ਤੀਕਰ ਆ ਜਾਂਦੇ ਆ। ਉਹ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ।
ਕਿਤੇ ਨਹਾਉਣ ਵਾਸਤੇ ਨੇ ਛਾਲ ਮਾਰਤੀ ਤੇ ਉਹਦੇ ਤਿੰਨ ਚਾਰ ਦੋਸਤ ਹੋਰ ਹੀ ਨਾਲ, ਉਹਨਾਂ ਬਾਅਦ ਚ ਰੌਲਾ ਪਾਇਆ ਤੇ ਉਹ ਕਿਤੇ ਬਾਹਰ ਨਹੀਂ ਆਇਆ ਤੇ ਉਹ ਕਿਤੇ ਨਹਿਰ ਦੇ ਵਿੱਚ ਹੀ ਡੁੱਬ ਗਿਆ। ਤੇ ਉਹ ਕੱਲ੍ਹ ਦਾ ਅਸੀਂ ਲੱਭਣ ਡਏ ਆ, ਪਰ ਅਜੇ ਤੱਕ ਲੱਭਾ ਨਹੀਂ ਸਾਨੂੰ। ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੋਡੀ ਜਿਹੜੀ ਮਿਲ ਸਕੇ। ਪ੍ਰਸ਼ਾਸਨ ਵੀ ਸਾਡੇ ਨਾਲ ਆ, ਸਾਡੀ ਮਦਦ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜੇ ਆ, ਉਹ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਇਹ ਕੰਮ ਜਿਹੜਾ ਹੋ ਸਕੇ, ਸਾਨੂੰ ਬਾਡੀ ਮਿਲ ਸਕੇ।
ਇਹ ਸਾਜਨ ਮਸੀਹ ਤੇ ਇਸ ਦੇ ਨਾਲ ਤਿੰਨ ਜਾਣੇ ਹੋਰ ਸੀਗੇ, ਇਸ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ, ਇਹ ਨਹਾ ਰਹੇ ਸੀ। ਅਚਨਚੇਤ ਹੀ ਕਿਤੇ ਇਹ ਜਦੋਂ ਵਿੱਚ ਨਹਾਉਂਦਿਆਂ ਨਹਾਉਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਹਾਂ ਬੂਹਾਂ ਮਾਰੀਆਂ। ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਹਾਂ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ। ਉਹਦਾ ਅਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ। ਜੇ ਡੈੱਡ ਬਾਡੀ ਜਦੋਂ ਵੀ ਮਿਲਦੀ ਆ, ਉਦੋਂ ਜੋ ਬਣਦੀ ਆ ਕਾਰਵਾਈ ਉਹ ਕੀਤੀ ਜਾਵੇਗੀ। ਆਪਣੀ ਭਾਲ 'ਚ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਅਗਾੜੀ ਸਾਰਿਆਂ ਨੂੰ ਵੀ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ, ਉਹ ਸਾਨੂੰ ਪੁਲਿਸ ਨੂੰ ਇਤਲਾਹ ਦੇਣ।
ਗੋਤਾਖੋਰਾਂ ਦਾ ਕੀਤਾ ਪ੍ਰਬੰਧ?
ਗੋਤਾਖੋਰਾਂ ਦਾ ਮਤਲਬ ਸਿਵਲ ਪ੍ਰਸ਼ਾਸਨ ਦਾ ਆ, ਉਹ ਵੀ ਹੁਣ ਦੱਸ ਪਤਾ ਲੱਗਾ ਇਹਨਾਂ ਕੋਲ ਭਾਈ ਸਾਹਿਬ ਹੋਣਾਂ ਕੋਲ ਵੀ ਆ ਰਹੀ ਆ ਟੀਮ ਇੱਕ, ਤੇ ਉਹ ਸ਼ਾਇਦ ਜੇ ਉਹਨਾਂ ਨਾਲ ਹੋਰ ਸਾਨੂੰ ਮਦਦ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ। ਉੱਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ, ਇਹ ਗਰਮੀਆਂ 'ਚ 3-4 ਦਿਨ ਲੈ ਜਾਂਦੀ ਹੈ ਪਾਣੀ 'ਚ ਜਦੋਂ ਫੁੱਲਦੀ ਆ, ਸਿਆਲ 'ਚ 6-7 ਦਿਨ ਲੈ ਜਾਂਦੀ। ਤੇ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਅਮਲ 'ਚ ਲਿਆਂਦੀ।